ਉਹਨਾਂ ਦੀ ਮਾੜੇ ਟਾਈਮ ਦੇ ਵਿੱਚ, ਆਹ ਉਮਰ ਦੇ ਵਿੱਚ ਉਹਨਾਂ ਦੀ ਬਾਂਹ ਫੜੋ, ਜਿਨ੍ਹਾਂ ਨੇ ਆਉਣ ਵਾਲੇ ਟਾਈਮ ਦੇ ਵਿੱਚ ਤਰੁਣ ਬਾਈ ਵਾਂਗੂ ਦੁਨੀਆ ਦਾ ਨਾਮ ਰੋਸ਼ਨ ਕਰਨਾ।
ਆਵਾਜ਼ ਪੂਰੀ। 1 2।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਹੁੰਚ ਚੁੱਕੇ ਹਾਂ ਤਰੁਣ karate ਅਕੈਡਮੀ, ਔਰ ਜਿੱਥੇ ਕਿ ਬੱਚਿਆਂ ਨੂੰ ਫ੍ਰੀ ਆਫ ਕੋਸਟ ਦੇ ਵਿੱਚ ਬਿਨਾਂ ਕੋਈ ਪੈਸੇ ਤੋਂ ਟ੍ਰੇਨਿੰਗ, ਕਰਾਟਿਆਂ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ। ਔਰ ਬੱਚੇ ਵੀ ਜਿਹੜੇ ਨੇ ਪੂਰੀ ਮਿਹਨਤ ਦੇ ਨਾਲ ਇੱਥੇ ਟ੍ਰੇਨਿੰਗ ਕਰਦੇ ਨੇ, ਔਰ ਕਈ ਬੱਚਿਆਂ ਦਾ ਪੂਰੇ ਸਟੇਟ ਲੈਵਲ 'ਤੇ, ਕਹਿਣ ਦਾ ਭਾਵ ਪੂਰੇ ਪੰਜਾਬ ਦੇ ਵਿੱਚੋਂ ਵੀ ਬੱਚਿਆਂ ਦੇ ਇੱਥੇ ਮੈਡਲ ਆਏ ਨੇ। ਔਰ ਇਹ ਵੀਡੀਓ ਜ਼ਰੂਰ ਤੁਸੀਂ ਐਂਡ ਤੱਕ ਦੇਖਣਾ।
ਠੀਕ ਹੈ, ਤੇ ਬਾਈ ਜੀ ਅੱਗੇ ਦੀ ਗੱਲ ਕਰ ਰਹੇ ਨੇ ਕਿ ਜਿਹਨਾਂ ਉਹ ਕਹਿੰਦੇ ਤੁਹਾਨੂੰ ਸਪਾਂਸਰ ਕਰਨਗੇ। ਠੀਕ ਹੈ, ਠੀਕ ਹੈ ਬਾਈ, ਤੁਸੀਂ ਆ ਜਾਓ। ਇਹ ਅਮਰਿੰਦਰ ਬਾਈ ਜੀ ਨੇ, ਇਹਨਾਂ ਨੇ ਸੰਸਥਾ ਚਲਾਈ ਹੋਈ ਹੈ, ਜਿਹੜੇ ਗਰੀਬ ਬੱਚਿਆਂ ਦੀ ਫੀਸਾਂ ਭਰਦੇ ਨੇ, ਜਿਹੜੇ ਨੀਡੀ ਸਟੂਡੈਂਟਸ ਹੁੰਦੇ ਨੇ, ਵਧੀਆ ਟੈਲੈਂਟ ਆ, ਉਹਨਾਂ ਦੀਆਂ ਫੀਸਾਂ ਭਰਦੇ ਨੇ। ਕਈਆਂ ਕੋਲ ਵਰਦੀਆਂ ਨਹੀਂ ਹੁੰਦੀਆਂ, ਉਹ ਵੀ ਇਹ ਦਿੰਦੇ ਨੇ। ਠੀਕ ਹੈ, ਤੇ ਕਈ ਸਪੋਰਟਸਮੈਨ ਦੀ ਹੈਲਪ ਕਰ ਰਹੇ ਨੇ। ਸਭ ਤੋਂ ਬੜੀ ਗੱਲ, ਇਹ ਖੁਦ ਇੱਕ ਐਥਲੀਟ ਨੇ। 400 ਮੀਟਰ ਦੇ, 800 ਮੀਟਰ ਦੇ ਐਥਲੀਟ ਨੇ। ਤੋ ਐਥਲੀਟ ਦਾ ਦਰਦ ਸਮਝ ਸਕਦਾ। ਠੀਕ ਹੈ, ਤੋ ਮੇਰੇ ਇੱਕ ਕਹੇ ਤੇ ਉਰੇ ਹੈ ਨਹੀਂ ਤੁਹਾਨੂੰ ਮਿਲਣ।
ਸੋ ਮੈਂ ਤਾਂ ਸਾਰਿਆਂ ਨੂੰ ਸਭ ਤੋਂ ਪਹਿਲਾਂ ਤਾਂ ਬਹੁਤ ਇੱਕ ਚੰਗੀ ਗੱਲ ਆ, ਤੁਸੀਂ ਸਾਰੇ ਗੇਮ ਕਰ ਰਹੇ ਹੋ, ਔਰ ਗੇਮ ਦੇ ਨਾਲ ਸਭ ਤੋਂ ਵੱਡੀ ਗੱਲ ਆ, ਗੇਮ ਦੇ ਨਾਲ ਜੁੜ ਕੇ ਰਹਿਣਾ ਸਭ ਤੋਂ ਵੱਡੀ ਗੱਲ ਆ। ਕੌਣ ਕੌਣ ਬੱਚਾ ਇਹ ਗੱਲ ਮੰਨਦਾ ਵੀ ਕਿਸਮਤ ਨਾਮ ਦੀ ਕੋਈ ਚੀਜ਼ ਹੁੰਦੀ? ਹੱਥ ਖੜਾ ਕਰਕੇ ਦੱਸੋ। ਸ਼ਾਬਾਸ਼, ਤਾੜੀਆਂ ਮਾਰ ਦਿਓ। ਇਹ ਤਾੜੀਆਂ ਮਾਰਦਾ ਕਹਿਣ ਦਾ ਭਾਵ ਮਤਲਬ ਕੀ ਹੈ, ਕਿਸਮਤ ਦਾ ਮਤਲਬ ਕੀ ਆ ਵੀ ਤੁਸੀਂ ਆਹ ਜਗ੍ਹਾ ਤੇ ਬੈਠੇ ਹੋ, ਕਿਸਮਤ ਦਾ ਕੰਮ ਸਿਰਫ ਇੱਥੇ ਤੱਕ ਸੀਗਾ। ਹੁਣ ਅੱਗੇ ਤੁਹਾਡੀ ਮਿਹਨਤ ਕੀ ਕਰਦੀ ਆ, ਉਹ ਚੀਜ਼ ਤੇ ਡਿਪੈਂਡ ਆ ਵੀ ਤੁਸੀਂ ਅੱਗੇ ਕੀ ਕਰੋਗੇ। ਸੋ ਸਭ ਤੋਂ ਵੱਡੀ ਗੱਲ ਤਾਂ ਇਹੀ ਆ ਵੀ ਗੇਮ ਨਾਲ ਜੁੜੇ ਰਹਿਣਾ, ਮਤਲਬ ਗੇਮ ਨੈਵਰ ਗਿਵ ਅਪ। ਜਦੋਂ ਤੁਸੀਂ ਗੇਮ ਛੱਡਤੀ, ਉਸ ਤੋਂ ਬਾਅਦ ਤੁਹਾਨੂੰ ਲਾਈਫ ਦੇ ਵਿੱਚ ਸ਼ਾਇਦ ਪ੍ਰੋਬਲਮ ਆਉਣ ਲੱਗਣਗੀਆਂ। ਗੇਮ ਦੇ ਨਾਲ ਜੁੜੇ ਰਹਿਣਾ ਹੀ ਸਭ ਤੋਂ ਵੱਡੀ ਗੱਲ ਆ। ਗੇਮ ਦੇ ਨਾਲ ਇਸੇ ਤਰ੍ਹਾਂ ਜੁੜ ਕੇ ਕੰਮ ਕਰੋ। ਔਰ ਮੈਨੂੰ ਨਹੀਂ ਸੀ ਪਤਾ ਬਾਈ ਕਿ ਬਾਈ ਬੱਚੇ ਇੱਥੇ ਇੰਨੇ ਆਉਂਦੇ ਨੇ। ਮੈਨੂੰ ਤਾਂ ਇੱਦਾਂ ਸੀ ਵੀ ਥੋੜ੍ਹੇ ਜਿਹੇ ਬੱਚੇ ਹੋਣਗੇ, ਚੱਲ ਠੀਕ ਆ, ਵਧੀਆ ਬੱਚਿਆਂ ਦੀ ਗਿਣਤੀ ਆ। ਪਰ ਬਾਈ ਨੇ ਸਾਡੀ ਡਿਊਟੀ ਲਾਈ ਸੀ ਕਿ ਪੰਜ ਬੱਚੇ ਇਸ ਤਰ੍ਹਾਂ ਦੇ ਨੇ ਜਿਹੜੇ ਘਰੋਂ ਲੋੜਵੰਦ ਨੇ। ਸੋ ਉਹਨਾਂ ਲਈ ਅਸੀਂ ਇੱਕ ਕੋਸ਼ਿਸ਼ ਕਰੀ। ਸੋ ਕੋਸ਼ਿਸ਼ ਆਪਣੇ ਸਾਡੇ ਭਰਾਵਾਂ ਨੇ ਸਾਰਿਆਂ ਰਲ ਕੇ ਅਸੀਂ ਉਹ ਪੂਰੀ ਕਰੀ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਬਾਈ ਦਾ ਧੰਨਵਾਦ ਕਰਦਾ, ਸਾਨੂੰ ਇੱਥੇ ਆਉਣ ਦਾ ਮੌਕਾ ਮਿਲਿਆ। ਬਸ ਗੇਮ ਨਾਲ ਜੁੜੇ ਰਹੋ। ਸਭ ਤੋਂ ਵੱਡੀ ਗੱਲ ਇਹ ਆ ਵੀ ਤੁਹਾਨੂੰ ਪ੍ਰੋਬਲਮ ਆ ਲਾਈਫ ਦੇ ਵਿੱਚ, ਉਤਰਾਅ ਚੜ੍ਹਾਅ ਜ਼ਿੰਦਗੀ ਦੇ ਵਿੱਚ ਬਹੁਤ ਹੁੰਦੇ ਨੇ। ਸੋ ਗੇਮ ਤੁਸੀਂ ਛੱਡਣਾ ਦਾ ਕਾਰਨ ਪਤਾ ਕਦੋਂ ਹੁੰਦਾ? ਜਦੋਂ ਨਾ ਮਤਲਬ ਆਪਾਂ ਗੇਮ, ਜਦੋਂ ਆਪਣੇ ਕੰਨ ਦੇ ਵਿੱਚ ਕੋਈ ਨੈਗੇਟਿਵ ਗੱਲ ਪਹੁੰਚਦੀ ਹੈ ਕਿ ਯਾਰ ਗੇਮ, ਜਿਵੇਂ ਆਪਾਂ ਨੂੰ ਕੋਈ ਨਾਲ ਦਾ ਕੋਈ ਦੋਸਤ ਕਹਿ ਦੇਵੇ ਸਕੂਲ ਦੇ ਵਿੱਚ ਕਿ ਯਾਰ ਗੇਮ ਕਰਕੇ ਕਿਹੜਾ ਕੋਈ ਫਾਇਦਾ, ਬਾਅਦ ਚੋਂ ਕੰਮ ਕਰਨਾ ਜਾਂ ਕੁਝ ਵੀ ਜੇ ਉਹ ਲਾ ਲਓ। ਪਰ ਇੱਕ ਤੁਹਾਨੂੰ ਮੈਂ ਇੱਕ ਛੋਟੀ ਜਿਹੀ ਤੁਹਾਨੂੰ ਐਗਜ਼ਾਮਪਲ ਨਾਲ ਦੱਸ ਦਿੰਦਾ, ਤੁਹਾਨੂੰ ਇੱਕ ਛੋਟੀ ਜਿਹੀ ਕਹਾਣੀ ਸੁਣਾ ਦਿੰਦਾ, ਅਗਰ ਤੁਸੀਂ ਲੋਕਾਂ ਦੀ ਗੱਲ ਸੁਣਨੀ ਛੱਡਤੀ ਤਾਂ। ਇੱਕ ਨਾ ਕਹਿੰਦੇ ਬਈ ਸਰ, ਇੱਕ ਨਾ ਪੰਜ ਚਾਰ ਡੱਡੂ ਹੁੰਦੇ ਨੇ, ਮੈਂ ਇੱਕ ਕਿਤਾਬ ਦੇ ਵਿੱਚ ਇੱਕ ਸਟੋਰੀ ਪੜ੍ਹੀ, ਉਹਨਾਂ ਦੀ ਨਾ ਇੱਕ ਰੇਸ ਲੱਗ ਜਾਂਦੀ ਹੈ ਵੀ ਪਹਾੜ ਦੇ ਉੱਤੇ ਚੜ੍ਹਨਾ। ਸੋ ਸਾਰੇ ਜਦੋਂ ਜਦੋਂ ਉੱਪਰ ਚੜ੍ਹਨ ਲੱਗਦੇ ਨੇ, ਇੱਕ ਇੱਕ ਕਰਕੇ ਥੱਲੇ ਗਿਰਨ ਲੱਗ ਜਾਂਦੇ ਨੇ। ਸੇ ਜਿਹੜੇ ਥੱਲੇ ਗਿਰ ਜਾਂਦੇ ਨੇ, ਉਹਨਾਂ ਦਾ ਫਿਰ ਕੰਮ ਕੀ ਹੁੰਦਾ? ਰਹਿਣ ਦੇ ਬਾਈ, ਤੇਤੋਂ ਨਹੀਂ ਹੋਣਾ। ਸਹੀ ਗੱਲ ਆ ਵੀ ਹੋਣਾ ਨਹੀਂ ਤੁਹਾਤੋਂ, ਪਰ ਚੜ੍ਹੀ ਜਾਂਦੇ ਨੇ, ਚੜ੍ਹੀ ਜਾਂਦੇ ਨੇ, ਗਿਰੀ ਜਾਂਦੇ ਨੇ। ਜਿਹੜੇ ਗਿਰ ਜਾਂਦੇ ਨੇ ਉਹ ਆਹੀ ਗੱਲ ਕਹਿੰਦੇ ਨੇ, ਬਾਈ ਕੁਛ ਨਹੀਂ ਹੋਣਾ। ਔਰ ਇੱਕ ਡੱਡੂ ਚੜ੍ਹ ਜਾਂਦਾ ਉੱਤੇ ਉੱਪਰ। ਉਹਦਾ ਕਾਰਨ ਬਾਅਦ ਚੋਂ ਪਤਾ ਕਹਿੰਦੇ, ਪਤਾ ਕੀ ਪਤਾ ਲੱਗਿਆ? ਉਹ ਕੰਨਾਂ ਤੋਂ ਬੋਲਾ ਸੀ। ਵੀ ਜਿੰਨਾ ਟਾਈਮ ਤੱਕ ਤੁਹਾਡੇ ਕੰਨ ਦੇ ਵਿੱਚ ਆਹ ਗੱਲ ਨਹੀਂ ਪੈਂਦੀ ਵੀ ਤੂੰ ਨਹੀਂ ਕਰ ਸਕਦਾ, ਉਨੀ ਦੇਰ ਕੋਈ ਉਹ ਨਹੀਂ ਹੈਗਾ। ਇਸ ਕਰਕੇ ਨੈਗੇਟਿਵ ਗੱਲ ਇੱਧਰੋਂ ਸੁਣੀ, ਇੱਧਰੋਂ ਕੱਢਤੀ। ਅਗਰ ਨੈਗੇਟਿਵ ਗੱਲ ਸੁਣੀ, ਇੱਧਰੋਂ ਸੁਣ ਕੇ ਦਿਲ ਦੇ ਵਿੱਚ ਰੱਖ ਰਹੇ ਹੋ, ਫਿਰ ਤੁਹਾਨੂੰ ਪ੍ਰੋਬਲਮਾਂ ਜ਼ਿੰਦਗੀ ਦੇ ਵਿੱਚ ਅੱਗੇ ਹੋਰ ਹੋਣਗੀਆਂ। ਸੋ ਬਸ ਆਪਣਾ ਕਿਸੇ ਵੱਲ ਧਿਆਨ ਦੇਣ ਦੀ ਲੋੜ ਨਹੀਂ, ਜੋ ਤੁਹਾਡਾ ਏਮ ਆ ਉਹ 'ਤੇ ਫੋਕਸ ਕਰਕੇ ਚੱਲੋ। ਜੇ ਆਪਣਾ ਉਹ 'ਤੇ ਤੁਸੀਂ ਫੋਕਸ ਕਰਕੇ ਚੱਲੋਗੇ, ਲਾਈਫ ਦੇ ਵਿੱਚ ਬਹੁਤ ਅੱਗੇ ਵਧੋਗੇ। ਔਰ ਆਉਣ ਵਾਲੇ ਟਾਈਮ ਦੇ ਵਿੱਚ ਮੈਨੂੰ ਸਰ ਮਤਲਬ ਬਾਈ 'ਤੇ ਵੀ ਮਾਣ ਆ, ਪਰ ਇੱਕ ਗੱਲ ਮੈਂ ਹੋਰ ਨਾਲ ਕਹਿ ਦੇਣਾ ਚਾਹੁੰਦਾ ਕਿ ਬਈ ਆਪਾਂ ਜਦੋਂ ਕੋਈ ਬੰਦਾ ਬਣ ਜਾਂਦਾ ਨਾ, ਫਿਰ ਸਾਰੇ ਹੀ ਕਹਿੰਦੇ ਨੇ ਕਿ ਵੀ ਮਾਣ ਆ। ਔਰ ਵੀਡੀਓ ਵੀ ਚੱਲ ਰਹੀ ਆ, ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਭਾਈ ਆਪਾਂ ਜਦੋਂ ਕੋਈ ਵੀ ਬੰਦਾ ਹੁੰਦਾ ਬਣ ਜਾਂਦਾ, ਆਪਾਂ ਕਹਿੰਦੇ ਮਾਣ ਆ, ਵੈਸੇ ਹੋਣਾ ਵੀ ਚਾਹੀਦਾ, ਚਲੋ ਕੋਈ ਇਹ 'ਚ ਉਹ ਨਹੀਂ ਹੈ। ਪਰ ਜਦੋਂ ਇਹ ਬੰਦਾ ਬਾਈ ਜਦੋਂ ਸਟਰਗਲ ਕਰਦਾ ਸੀਗਾ, ਉਦੋਂ ਜਦੋਂ ਜਹਾਜ਼ਾਂ ਦੇ ਉੱਤੇ ਜਾਣਾ ਆਉਣ ਜਾਣਾ, ਮਤਲਬ ਖਰਚੇ ਬਹੁਤ ਜ਼ਿਆਦਾ ਹੋ ਜਾਂਦੇ ਸੀ। ਉਦੋਂ ਬਹੁਤ ਘੱਟ ਗਿਣਤੀ ਜਿਹੜੇ ਲੋਕ ਹੁੰਦੇ ਨੇ ਉਹ ਨਾਲ ਖੜ੍ਹਦੇ ਹੁੰਦੇ ਨੇ। ਪਰ ਅੱਜ ਜੇ ਆਪਾਂ ਕਹਿੰਦੇ ਆ, ਉਦੋਂ ਸੋਚ ਲੈਂਦੇ ਆਪਾਂ ਵੀ ਉਦੋਂ ਕਿਹੜਾ ਵੀ ਸਾਨੂੰ ਪਤਾ ਸੀਗਾ ਗੱਲ ਵੀ ਮਤਲਬ ਬਾਈ ਕਰ ਰਿਹਾ। ਪਰ ਮੈਂ ਵੀਡੀਓ ਦੇ ਰਾਹੀਂ ਵੀ ਸਾਰਿਆਂ ਨੂੰ ਕਹਿ ਰਿਹਾ ਵੀ ਆਪਣੇ ਪਿੰਡਾਂ ਦੇ ਵਿੱਚ ਦੇਖੋ, ਆਪਣੇ ਸ਼ਹਿਰਾਂ ਦੇ ਵਿੱਚ, ਜ਼ਰੂਰੀ ਨਹੀਂ ਹੈਗਾ ਵੀ ਇੱਥੇ ਹੀ ਆਉਣਾ, ਸਾਰੇ ਪੰਜਾਬ ਦੇ ਵਿੱਚ ਬੱਚੇ ਕਰ ਰਹੇ ਨੇ। ਉਹਨਾਂ ਦੀ ਮਾੜੇ ਟਾਈਮ ਦੇ ਵਿੱਚ, ਆਹ ਉਮਰ ਦੇ ਵਿੱਚ ਉਹਨਾਂ ਦੀ ਬਾਂਹ ਫੜੋ, ਜਿਨ੍ਹਾਂ ਨੇ ਆਉਣ ਵਾਲੇ ਟਾਈਮ ਦੇ ਵਿੱਚ ਤਰਨ ਬਾਈ ਵਾਂਗੂ ਦੁਨੀਆ ਦਾ ਨਾਮ ਰੋਸ਼ਨ ਕਰਨਾ। ਉਹ ਬਾਈ ਸਾਨੂੰ ਤਾਂ ਪਤਾ ਨਹੀਂ ਸੀਗਾ, ਕੋਈ ਗੱਲ ਨਹੀਂ, ਅਸੀਂ ਕੋਸ਼ਿਸ਼ ਕਰਾਂਗੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਸਾਰੇ ਬੱਚਿਆਂ ਨੂੰ ਅਸੀਂ ਵੀ ਜਿੰਨਾ ਵੀ ਸਾਡੇ ਤੋਂ ਹੁੰਦਾ ਕਰਾਂਗੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਤੁਹਾਨੂੰ ਸਾਰਿਆਂ ਨੂੰ ਪਤਾ ਵੀ 2 ਦਿਨ ਪਹਿਲਾਂ ਆਪਾਂ ਵੀਡੀਓ ਪਾਈ ਸੀਗੀ ਕਿ ਵੀ ਜਿਹੜੇ ਨੀਡੀ ਲੋੜਵੰਦ ਪਰਿਵਾਰ ਦੇ ਬੱਚੇ ਨੇ, ਤਰਨ ਬਾਈ ਕੋਲ ਗੇਮ ਕਰ ਰਹੇ ਨੇ, ਕਰਾਟਿਆਂ ਦੀ ਗੇਮ ਕਰਦੇ ਨੇ। ਸੋ ਉਹਨਾਂ ਨੂੰ ਮਤਲਬ Gloves ਦੀ ਲੋੜ ਸੀਗੀ। ਸੋ ਇਹਨਾਂ ਨੇ ਸਾਡੀ ਡਿਊਟੀ ਲਾਈ। ਸੋ ਮਹਾਰਾਜ ਦੀ ਕਿਰਪਾ ਦੇ ਨਾਲ ਇਹ ਸੇਵਾ ਜਿਹੜੀ ਹੈ ਪੂਰੀ ਹੋ ਚੁੱਕੀ ਹੈ। ਔਰ ਵੀਡੀਓ ਮਤਲਬ ਕਈ ਮੇਰੇ ਮਿੱਤਰਾਂ ਨੇ ਮਤਲਬ ਆਹੀ ਗੱਲ ਆਪਾਂ ਨੂੰ ਕਹੀ ਕਿ ਵੀ ਸਰ ਵੀ 5-7 ਹਜ਼ਾਰ ਦੀ ਵੀ ਸੇਵਾ ਹੁੰਦੀ ਹੈ, ਵੀ ਤੁਸੀਂ ਸਾਨੂੰ ਵੀ ਦੱਸ ਦਿਆ ਕਰੋ, ਵੀ ਕੋਈ ਵੱਡੀ ਗੱਲ ਨਹੀਂ ਹੈ। ਪਰ ਆਪਾਂ ਨੂੰ ਐਂ ਹੈ ਨਾ ਕਿ ਬਾਈ ਹਰ ਇੱਕ ਬੰਦਾ ਕੁਛ ਨਾ ਕੁਛ ਕਰਨਾ ਚਾਹੁੰਦਾ ਜੀ ਆਪਣੇ ਲੈਵਲ 'ਤੇ। ਸੋ ਸਾਨੂੰ ਐਂ ਹੈ ਜੀ, ਜਿਹੜਾ ਮਤਲਬ ਬੰਦਾ 10-12 ਹਜ਼ਾਰ ਵੀ ਮਹੀਨੇ ਦਾ ਕਮਾਉਂਦਾ, ਆਪਾਂ ਨੂੰ ਐਂ ਵੀ ਉਹ ਵੀ ਆਪਣੇ ਨਾਲ ਜੁੜ ਕੇ ਚੱਲੇ, ਕਿਉਂਕਿ ਆਪਾਂ ਸਾਰਿਆਂ ਨੂੰ ਹੀ ਜਿਹੜਾ ਇਹ ਆਪਾਂ ਨਾਲ ਲੈ ਕੇ ਚੱਲਣਾ ਸੇਵਾ ਦੇ ਨਾਲ ਔਰ ਆਪਾਂ ਉਹਨਾਂ ਨੂੰ ਜੋੜਨਾ। ਕਿਉਂਕਿ ਗੁਰੂ ਨਾਨਕ ਦੇਵ ਜੀ ਵੀ ਮਤਲਬ ਜਿੱਦਾਂ ਕਹਿੰਦੇ ਸੀਗੇ ਵੀ ਦਸਵੰਧ ਕੱਢਣਾ ਆਪਣੀ ਕਿਰਤ ਕਮਾਈ ਦੇ ਵਿੱਚੋਂ। ਔਰ ਹੁਣ ਕਮਾਈ ਦੇ ਹਿਸਾਬ ਨਾਲ ਹੁਣ ਕਈ ਕਿਸੇ ਬੰਦੇ ਲਈ ਲੱਖ ਰੁਪਏ ਵੀ ਕੁਛ ਨਹੀਂ ਹੈਗਾ ਔਰ ਕਿਸੇ ਬੰਦੇ ਲਈ 100 ਰੁਪਏ ਵੀ ਬਹੁਤ ਕੁਛ ਆ। ਸੋ ਇਹੀ ਚੀਜ਼ ਨੂੰ ਅਸੀਂ ਸੋਚਦੇ ਹੋਏ ਹੁਣ ਸਪੋਜ਼ it ਜੇ ਮੈਨੂੰ ਕੋਈ ਟਾਈਮ 'ਤੇ ਖੜ੍ਹੇ ਨੂੰ ਕੋਈ ਕਹਿ ਦੇਵੇ ਕਿ ਭਾਈ 10,000 ਰੁਪਏ ਦੇ ਵੀ ਆਪਾਂ ਆਹ ਕੰਮ ਕਰਨਾ, ਸੋ ਸ਼ਾਇਦ ਮੈਂ ਨਾ ਕਰ ਪਾਵਾਂ ਟਾਈਮ 'ਤੇ। ਔਰ ਉਹੀ ਗੱਲ ਜੇ ਮੈਨੂੰ ਕੋਈ ਕਹੇ ਵੀ ਵੀਰੇ 100 ਰੁਪਏ ਚਾਹੀਦਾ ਵੀ ਆਪਾਂ ਆਹ ਕੰਮ ਹੋ ਜਾਊਗਾ, ਤਾਂ ਮਤਲਬ ਨਾ ਮੈਨੂੰ ਮਤਲਬ ਕੋਈ ਫਰਕ ਪੈਣਾ ਬਾਈ, ਅਤੇ ਆਪਾਂ ਨੂੰ ਐਂ ਆਪਣਾ ਕੰਮ ਵੀ ਹੋ ਜਾਊਗਾ। ਕਹਿਣ ਦਾ ਭਾਵ ਐਵੇਂ ਆ ਵੀ ਆਪਾਂ ਨੂੰ ਸਾਰਿਆਂ ਨੂੰ ਹੀ ਆਪਾਂ ਨੂੰ ਨਾਲ ਇਕੱਠੇ ਹੋ ਕੇ ਚੱਲਣਾ ਪੈਣਾ। ਔਰ ਵੀਡੀਓ ਪਾਉਣ ਦਾ ਮਕਸਦ ਵੀ ਇਹੀ ਸੀਗਾ। ਔਰ ਕਦੇ ਵੀ ਸੇਵਾ ਦੇ ਵਿੱਚ ਜਿਹੜੀ ਹੈ ਜਿਹੜੀ ਰਕਮ ਮੈਟਰ ਨਹੀਂ ਕਰਦੀ ਹੁੰਦੀ, ਇਹ ਆਪਾਂ ਦਸਵੰਧ ਆਪਾਂ ਦਿੰਦੇ ਹਾਂ। ਸੋ ਸਾਰੇ ਭਰਾਵਾਂ ਨੇ ਰਲ ਕੇ ਇਸ ਇਹ ਮਤਲਬ ਉਪਰਾਲੇ ਦਾ ਅਸੀਂ ਉਪਯੋਗ ਕਰਿਆ। ਸੋ ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰ ਦੇਣਾ ਚਾਹੁੰਦਾ ਔਰ ਵੀਡੀਓ ਇਸੇ ਤਰ੍ਹਾਂ ਸ਼ੇਅਰ ਕਰਦੇ ਰਹੋ ਤਾਂ ਜੋ ਅੱਗੇ ਵੀ ਜਿਹੜੇ ਕੰਮ ਆਪਾਂ ਕਰਨੇ ਨੇ, ਸੋ ਸਾਰੇ ਆਪਣੇ ਇਸੇ ਤਰ੍ਹਾਂ ਮੁਕੰਮਲ ਹੋਣ। ਸੋ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਵੀ ਸੇਵਾ ਦੇ ਨਾਲ ਵੱਧ ਚੜ੍ਹ ਕੇ ਜਿਹੜਾ ਇਹ ਹਿੱਸਾ ਲੈ ਕੇ ਚੱਲਿਆ ਕਰੋ।
ਸੋ ਮੈਂ ਦਿਲੋਂ ਧੰਨਵਾਦ ਕਰਦਾ ਇਹਨਾਂ ਦਾ, ਭਰਾਵਾਂ ਦਾ ਤੇ ਪੂਰੀ ਐਸੋਸੀਏਸ਼ਨ ਦਾ, ਜਿਨ੍ਹਾਂ ਨੇ ਇੱਕ ਕਹੇ ਤੇ ਅੱਜ ਗਰੀਬ ਬੱਚਿਆਂ ਦੀ ਹੈਲਪ ਕਰੀ। ਵਾਕਈ ਇਹਨਾਂ ਨੂੰ ਨੀਡ ਸੀ। ਸੋ ਮੈਂ ਦਿਲੋਂ ਇੱਕ ਵਾਰ ਫੇਰ ਧੰਨਵਾਦ ਕਰਦਾ ਪੂਰੀ ਐਸੋਸੀਏਸ਼ਨ ਦਾ ਤੇ ਭਰਾ ਦਾ ਕਿ ਉਹਨਾਂ ਨੇ ਇਸ ਬੱਚਿਆਂ ਦੀ ਹੈਲਪ ਕਰੀ, ਤੇ ਪ੍ਰਿੰਸੀਪਲ ਸਾਹਿਬ ਦਾ ਜਿਨ੍ਹਾਂ ਨੇ ਇੰਨਾ ਮੌਕਾ ਦਿੱਤਾ ਕਿ ਇਸ ਸਕੂਲ ਦੇ ਵਿੱਚ, ਸਰਕਾਰੀ ਸਕੂਲ ਦੇ ਵਿੱਚ ਬੱਚਿਆਂ ਦੀ ਸੇਵਾ ਕਰ ਸਕਾਂ।
ਮੈਂ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ ਇਸ ਸੰਸਥਾ ਦਾ ਤੇ ਕੋਚ ਤਰੁਣ ਸ਼ਰਮਾ ਜੀ ਦਾ, ਜਿਨ੍ਹਾਂ ਨੇ ਇੰਨੇ ਰਿਸੋਰਸਿਸ ਦੀ ਅਣਹੋਂਦ ਦੇ ਵਿੱਚ ਵੀ ਬਹੁਤ ਵਧੀਆ ਰਿਜ਼ਲਟ ਦਿੱਤੇ। ਪਿਛਲੇ 4 ਸਾਲਾਂ ਤੋਂ ਲਗਾਤਾਰ ਜਿਹੜੀ karate ਗੇਮ ਹੈ ਇਸ ਸਕੂਲ 'ਚ ਚੱਲ ਰਹੀ ਹੈ, ਬਹੁਤ ਵਧੀਆ ਤਰੀਕੇ ਦੇ ਨਾਲ ਕੋਚਿੰਗ ਦਿੱਤੀ ਜਾ ਰਹੀ ਹੈ ਤੇ ਮੈਂ ਇਹੀ ਦੁਆ ਕਰੂੰਗਾ ਵੀ ਇਹ ਬੱਚੇ ਹੋਰ ਤਰੱਕੀ ਕਰਨ, ਅੱਗੇ ਵਧਣ, ਨੈਸ਼ਨਲ ਲੈਵਲ ਦੇ ਉੱਤੇ ਜਿਹੜਾ ਸਕੂਲ ਦਾ ਨਾਮ ਚਮਕਾਉਣ। ਧੰਨਵਾਦ।
ਠੀਕ ਹੈ, ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਠੀਕ ਹੈ।
ਸਟਾਰਟ ਜੰਪ। ਪੰਜ ਕਰਨਾ ਸਿੰਗਲ, ਓਕੇ? ਆਵਾਜ਼ ਪੂਰੀ। 1, 2, 3, 4, 5, 6, 7, 8, 9।
ਰਘਵੀਰ ਸਿੰਘ ਫਰੀਡਮ ਫਾਈਟਰ ਸਰਕਾਰੀ senior secondary school, Maloh road, Khanna. ਇਹ ਬੱਚੇ ਸਾਰੇ ਤਰੁਣ ਬਾਈ ਕੋਲ ਦੇਖੋ ਪ੍ਰੈਕਟਿਸ ਕਰ ਰਹੇ ਨੇ, ਬਹੁਤ ਮਿਹਨਤ ਕਰਦੇ ਨੇ। ਇਸ ਤਰ੍ਹਾਂ ਦਾ ਬੱਚਿਆਂ ਦਾ ਜ਼ਰੂਰ ਸਾਥ ਦਿਆ ਕਰੋ ਤਾਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਆਪਣੇ ਦੇਸ਼ ਦਾ, ਆਪਣੇ ਸ਼ਹਿਰ ਦਾ ਇਹ ਬੱਚੇ ਨਾਮ ਰੋਸ਼ਨ ਕਰਨਗੇ। ਅੱਜ ਇਹਨਾਂ ਨੂੰ ਆਪਣੀ ਲੋੜ ਆ, ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ ਵੀ ਤੁਸੀਂ ਆਪਣਾ ਯੋਗਦਾਨ ਪਾ ਸਕਦੇ ਹੋ। ਮੈਂ ਇਸ ਵੀਡੀਓ ਦੇ ਰਾਹੀਂ ਧੰਨਵਾਦ ਕਰਦਾ ਸਾਰੇ ਭੈਣ ਭਰਾਵਾਂ ਦਾ ਜਿਨ੍ਹਾਂ ਨੇ ਸਾਡਾ ਇਸ ਉਪਰਾਲੇ ਵਿੱਚ ਸਾਡਾ ਸਾਥ ਦਿੱਤਾ। ਮਾਲਕ ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਸਰਬੱਤ ਦਾ ਭਲਾ ਜੀ, ਰੱਬ ਰਾਖਾ।